ਸੋ ਜਿਵੇਂ ਇੱਥੇ ਬੁੜੈਲ ਜੇਲ੍ਹ ਦੇ ਵਿੱਚ ਭਾਈ ਪਰਮਜੀਤ ਸਿੰਘ ਭਿਉਰਾ ਹੈ, ਪਿਛਲੇ ਤਿੰਨ ਮਹੀਨੇ ਤੋਂ ਬਾਰ-ਬਾਰ ਕਹਿ ਰਿਹਾ ਹੈ ਕਿ ਮੇਰੀ ਪੇਨ ਹੈਗੀ ਹੈ, ਹਨਾ, ਮਤਲਬ ਯੂਰਿਨ ਇਨਫੈਕਸ਼ਨ ਹੈ, ਸਟੋਮਕ ਇਨਫੈਕਸ਼ਨ ਹੈ, ਇਲਾਜ ਨਹੀਂ ਕਰਾ ਰਹੇ। ਸੋ ਦੋਨਾਂ ਜੇਲ੍ਹਾਂ ਦਾ ਮਾਹੌਲ ਡਿਫਰੈਂਟ ਹੁੰਦਾ ਹੈ। ਐਨਐਸਏ is always preventive ਹੈ ਤੇ ਇਹ ਜਿਹੜੀ ਯੂਏਪੀਏ ਹੈ, ਇਹ ਐਡ ਕੀਤੀ ਹੈ। ਇਹਦੇ ਵਿੱਚ ਜਿਹੜਾ ਗੁਰ ਇੱਕ ਸੀ ਸਾਡੇ ਗੁਰਪ੍ਰੀਤ ਸਿੰਘ ਹਰੀਨੌ, ਜਿਹੜਾ ਦੀਪ ਸਿੱਧੂ ਦਾ ਬੜਾ ਕਲੋਜ਼ ਸਾਥੀ ਸੀ। ਜਦੋਂ ਦੀਪ ਸਿੱਧੂ ਨੇ ਵਾਰਿਸ ਪੰਜਾਬ ਬਣਾਈ ਹੈ ਤੇ ਵਾਰਿਸ ਪੰਜਾਬ ਦਾ ਉਹਨੂੰ ਉਹਨੇ ਖਜ਼ਾਨਚੀ ਬਣਾਇਆ ਸੀ। ਨੌਂ ਅਕਤੂਬਰ ਨੂੰ ਉਹਦਾ ਮਰਡਰ ਹੁੰਦਾ ਹੈ। ਉਸ ਮਰਡਰ ਦੇ ਵਿੱਚ ਜਦੋਂ ਲੇਅਰਸ ਟੁੱਟਦੀਆਂ ਨੇ, ਉਹਦੇ ਵਿੱਚ ਫਿਰ ਇਹ ਸਾਹਮਣੇ ਆਉਂਦਾ ਹੈ ਕਿ ਜਿਹੜਾ ਮੋਟਿਵ ਸੀ ਹਰੀਨੌ ਨੂੰ ਕਤਲ ਕਰਨ ਦਾ ਹੈ, ਉਹਦੇ ਵਿੱਚ ਮਾਸਟਰਮਾਈਂਡ ਜਿਹੜਾ ਇਹ ਅੰਮ੍ਰਿਤਪਾਲ ਨਾਂ ਦਾ ਮੁੰਡਾ ਹੈ, ਜਿਹਨੂੰ ਹੁਣ ਅੱਜਕੱਲ ਐਮਪੀ ਬਣ ਗਿਆ ਹੈ। ਤੇ ਕਤਲ ਕਰਨ ਦੀ ਵਜ੍ਹਾ ਕੀ ਸੀ? ਵਜ੍ਹਾ ਇਹ ਸੀ ਕਿ ਪਹਿਲੇ ਮੈਂ ਤੁਹਾਨੂੰ ਥੋੜੀ ਜਿਹੀ ਬੈਕਗ੍ਰਾਉਂਡ 'ਚ ਲੈ ਜਾਂਦਾ ਹੈ। ਗੁਰਪ੍ਰੀਤ ਹਰੀਨੌ ਜਿਹੜਾ ਹਰੀਨੌ ਪਿੰਡ ਦਾ ਸੀ, ਰਹਿਣ ਵਾਲਾ ਸੀ, ਉਹ ਦੁਬਈ ਦੇ ਵਿੱਚ ਦੋ ਹਜ਼ਾਰ ਸੱਤ 'ਚ ਚਲਾ ਗਿਆ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਗੁਰਪ੍ਰੀਤ ਹਰੀਨੌ ਦਾ ਰੀਅਲ ਕਜ਼ਨ, ਚਾਚੇ ਦਾ ਬੇਟਾ ਸੁਖਪ੍ਰੀਤ ਤੇ ਅੰਮ੍ਰਿਤਪਾਲ ਇੱਕ ਹੀ ਕਮਰੇ 'ਚ ਦੁਬਈ 'ਚ ਰਹਿੰਦੇ ਸੀ। ਉਸ ਤੋਂ ਬਾਅਦ ਜਿਹੜਾ ਇਹਦਾ ਗੁਰਪ੍ਰੀਤ ਦਾ ਸੰਪਰਕ ਹੁੰਦਾ ਭਾਈ ਅਵਤਾਰ ਸਿੰਘ ਖੰਡੇ ਨਾਲ। ਵਾਰਿਸ ਪੰਜਾਬ ਦੇ ਦੋ ਹੀ ਗਾਈਡਿੰਗ ਸਪਿਰਿਟ ਸੀ, ਭਾਈ ਦੀਪ ਸਿੱਧੂ ਤੇ ਭਾਈ ਅਵਤਾਰ ਸਿੰਘ ਖੰਡਾ। ਜਦੋਂ ਗੁਰਪ੍ਰੀਤ ਦੀ ਵਾਕਫੀਅਤ ਅਵਤਾਰ ਸਿੰਘ ਖੰਡੇ ਨਾਲ ਬਣਦੀ ਹੈ, ਅਵਤਾਰ ਸਿੰਘ ਖੰਡੇ ਰਾਹੀਂ ਉਹ ਇੰਟਰੋਡਿਊਸ ਹੋ ਜਾਂਦਾ ਹੈ ਦੀਪ ਸਿੱਧੂ ਦੇ ਨਾਲ। ਜਦੋਂ ਦੀਪ ਸਿੱਧੂ ਕਿਸਾਨ ਐਜੀਟੇਸ਼ਨ 'ਚ ਐਕਟਿਵ ਹੁੰਦਾ ਹੈ ਤੇ ਗੁਰਪ੍ਰੀਤ ਹਰੀਨੌ ਦੁਬਈ ਛੱਡ ਕੇ ਪਰਮਾਨੈਂਟ ਪੰਜਾਬ 'ਚ ਆਪਦੇ ਪਿੰਡ ਸੈਟਲ ਹੋ ਜਾਂਦਾ ਹੈ। ਫਿਰ ਉਹ ਦੀਪ ਦੇ ਇੰਨਾ ਨੇੜੇ ਚਲੇ ਜਾਂਦਾ ਹੈ, ਦੋ ਹਜ਼ਾਰ ਇੱਕੀ 'ਚ ਜਦੋਂ ਦੀਪ ਵਾਰਿਸ ਪੰਜਾਬ ਨੂੰ ਰਜਿਸਟਰ ਕਰਾਉਂਦਾ ਨੌ ਮੈਂਬਰਸ ਨਾਲ, ਉਹ ਉਹਨੂੰ ਉਹਦੀ ਇਮਾਨਦਾਰੀ ਕਰਕੇ ਖਜ਼ਾਨਚੀ ਬਣਾਉਂਦਾ ਹੈ। ਤੇ ਇਹ ਸਾਰੇ ਐਪੀਸੋਡ ਦੇ ਵਿੱਚ ਜਦੋਂ ਇਹ ਐਨਐਸਏ ਇੰਪੋਜ਼ ਹੁੰਦੀ ਹੈ ਬੰਦਿਆਂ ਤੇ, ਉਦੋਂ ਭਾਈ ਅਵਤਾਰ ਸਿੰਘ ਖੰਡਾ ਇੱਕ ਚਿੱਠੀ ਲਿਖਦਾ ਹੈ ਇਹਨੂੰ, ਅੰਮ੍ਰਿਤਪਾਲ ਨੂੰ। ਉਹ ਇਹਨੂੰ ਦੱਸਦਾ ਹੈ ਕਿ ਜਦੋਂ ਭਾਈ ਦੀਪ ਸਿੱਧੂ ਦੇ ਵੇਲੇ ਅਸੀਂ ਇੱਕ ਗੱਲ ਤੈਅ ਕਰ ਲਈ ਸੀ ਕਿ ਜਥੇਬੰਦੀ ਨੂੰ ਚਲਾਏਗੀ ਜਥੇਬੰਦੀ ਦੀ ਕੋਰ ਕਮੇਟੀ, ਇਹ 'ਚ ਪਰਿਵਾਰਕ ਦਖਲਅੰਦਾਜ਼ੀ ਨਹੀਂ ਟੋਲਰੇਟ ਹੋਏਗੀ। ਜੇ ਅਸੀਂ ਦੀਪ ਸਿੱਧੂ ਦੇ ਪਰਿਵਾਰ ਦੀ ਦਖਲਅੰਦਾਜ਼ੀ ਨਹੀਂ ਟੋਲਰੇਟ ਕੀਤੀ ਤੇ ਤੇਰੇ ਪਰਿਵਾਰ ਦੀ ਦਖਲਅੰਦਾਜ਼ੀ ਜਿਹੜੀ ਹੈ ਜੈਨੂਅਨ ਨਹੀਂ ਹੈ। ਜਿਸ ਤੋਂ ਬਾਅਦ ਭਾਈ ਅਵਤਾਰ ਸਿੰਘ ਖੰਡੇ ਦਾ ਯੂਕੇ ਦੇ ਵਿੱਚ ਮਰਡਰ ਹੋ ਜਾਂਦਾ ਹੈ। ਉਹੀ ਗੱਲ ਜਿਹੜਾ ਗੁਰਪ੍ਰੀਤ ਹਰੀਨੌ ਨੇ, ਕਿਉਂਕਿ ਉਹ ਦੀਪ ਸਿੱਧੂ ਦੀ ਟੀਮ ਦਾ ਹਿੱਸਾ ਸੀ, ਉਹਨੇ ਜਦੋਂ ਇਹ ਗੱਲ ਕਰਨੀ ਸ਼ੁਰੂ ਕੀਤੀ, ਉਹਨੇ ਇਹਨੂੰ ਕਿਹਾ ਕਿ ਤੂੰ ਆਪਦਾ ਕੰਡਕਟ ਠੀਕ ਕਰ। ਜਦੋਂ ਇਹਨੇ ਕੰਡਕਟ ਠੀਕ ਨਹੀਂ ਕੀਤਾ, ਫਿਰ ਉਹ ਕਹਿੰਦਾ ਕਿ ਮੈਂ ਤੇਰੀਆਂ ਵੀਡੀਓਜ਼ ਤੇ ਜਿਹੜੇ ਸਾਰੇ ਹੈਗੇ ਨੇ, ਫਿਰ ਮੈਂ ਤੈਨੂੰ ਐਕਸਪੋਜ਼ ਕਰ ਦਿਆਂਗਾ। ਜਦੋਂ ਉਹਨੇ ਇਹਨੇ ਫਿਰ ਕੋਈ ਬੰਦੇ ਉਹਨੂੰ ਭੇਜੇ ਗੈਂਗਸਟਰ ਉਹਦੇ ਖੇਤ ਵਿੱਚ ਕਿ ਚੁੱਪ ਕਰ ਜਾ, ਨਹੀਂ ਤੇ ਤੇਰਾ ਕਤਲ ਹੋ ਜਾਊ।
ਇਹ ਫੈਕਟਸ ਤੇ ਨੇ ਗੱਲਾਂ?
ਇਹ ਫੈਕਟਸ ਨੇ ਜੀ, ਔਨ ਰਿਕਾਰਡ ਹੈਗੀਆਂ ਨੇ, ਪਾਰਟ ਆਫ ਐਵੀਡੈਂਸ ਹੈ।
ਓਕੇ।
ਉਸ ਤੋਂ ਬਾਅਦ ਨੌਂ ਅਕਤੂਬਰ ਨੂੰ ਉਹਦਾ ਮਰਡਰ ਹੋ ਜਾਂਦਾ ਹੈ। ਮਰਡਰ ਇਸ ਕਰਕੇ ਹੁੰਦਾ ਹੈ ਕਿਉਂਕਿ ਉਹ ਕੁਝ ਜਿਹੜੇ ਵੀਡੀਓ ਸੀ ਜਿਹੜੀਆਂ ਆਬਜੈਕਸ਼ਨੇਬਲ, ਇਹਨੂੰ ਡਰ ਸੀ ਕਿ ਉਹ ਰਿਲੀਜ਼ ਨਾ ਹੋਣ।
ਹੁਣ ਇਸ ਕੇਸ ਦੇ ਵਿੱਚ ਜਿਹੜੀ ਨਹੀਂ ਅ, ਕਈ ਲੇਅਰਸ ਨੇ। ਜਿਹੜਾ ਮੋਟਿਵ ਹੈ, ਮਾਸਟਰਮਾਈਂਡ ਤਾਂ ਅੰਮ੍ਰਿਤਪਾਲ ਹੈ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਇਹ ਵੀਡੀਓਜ਼ ਸਾਹਮਣੇ ਆ ਜਾਂਦੀਆਂ ਨੇ ਤੇ ਮੇਰਾ ਜਿਹੜਾ ਵਾ ਲੋਕਾਂ ਦੇ ਵਿੱਚ ਮੈਂ ਐਕਸਪੋਜ਼ ਹੋ ਜਾਵਾਂਗਾ। ਇੱਕ ਇਮੇਜ ਬਣੀ ਹੁੰਦੀ ਹੈ, ਜਿਵੇਂ ਦੇਖੋ ਸਿਰਸੇ ਵਾਲੇ ਨੇ ਬੜੀ ਵੱਡੀ ਇਮੇਜ ਬਣਾਈ ਲੋਕਾਂ 'ਚ ਆਪਦੀ, ਪਰ ਜਦੋਂ ਐਕਸਪੋਜ਼ ਹੋਇਆ, ਮਰਡਰ ਵੀ ਨਿਕਲੇ ਨੇ, ਰੇਪ ਕੇਸ ਵੀ ਨਿਕਲੇ ਨੇ, ਕਈ ਕੁਛ ਉਹਦੇ ਵਿੱਚੋਂ ਨਿਕਲਿਆ। ਸੋ ਇਹਨੂੰ ਇਹ ਸੀ ਕਿ ਐਕਸਪੋਜ਼ ਹੋਣ ਤੋਂ ਹੀ ਡਰਦਾ ਸੀ। ਜਦੋਂ ਉਹ ਮਰਡਰ ਹੁੰਦਾ ਹੈ, ਮਰਡਰ ਤੋਂ ਬਾਅਦ ਫਿਰ ਲੇਅਰ ਸ਼ੁਰੂ ਹੋ ਜਾਂਦੀ ਹੈ। ਪਹਿਲੇ ਬੰਦੇ ਫੜੇ ਜਾਂਦੇ ਨੇ ਜਿਹੜੇ ਰੈਕੀ ਕਰਦੇ ਨੇ, ਫਿਰ ਉਹ ਸ਼ੂਟਰਸ ਕਾਬੂ ਆਉਂਦੇ ਨੇ, ਫਿਰ ਉਹ ਬੰਦੇ ਫੜੇ ਜਾਂਦੇ ਨੇ ਜਿਨ੍ਹਾਂ ਕੋਲ ਵੈਪਨਸ ਸਪਲਾਈ ਹੁੰਦੇ ਨੇ, ਜਿਨ੍ਹਾਂ ਨੇ ਠਹਿਰਾਇਆ ਹੁੰਦਾ ਹੈ। ਇਸ ਕੇਸ 'ਚ ਹੁਣ ਤੱਕ ਟੋਟਲ ਸਤਾਰਾਂ ਬੰਦਿਆਂ ਦੇ ਖਿਲਾਫ ਐਫ I R ਹੈ, ਜਿਹਦੇ ਚੋਂ ਬਾਰਾਂ ਅਰੈਸਟ ਹੋ ਚੁੱਕੇ ਨੇ, ਪੰਜ ਜਿਹੜੇ ਨੇ ਸਟਿਲ ਫਰਾਰ ਹੈਗੇ ਨੇ, ਜਿਸ 'ਚ ਇੱਕ ਡਿਬਰੂਗੜ੍ਹ ਜੇਲ੍ਹ 'ਚ ਹੈ, ਚਾਰ ਆਊਟ ਆਫ ਕੰਟਰੀ ਨੇ। ਤੇ ਉਹ ਇਹਦੀਆਂ ਜਿਹੜੀਆਂ ਲੇਅਰਸ ਨੇ ਵਨ ਬਾਈ ਵਨ ਟੁੱਟ ਰਹੀਆਂ ਨੇ।
ਇੱਕ ਦਾ ਤੁਸੀਂ ਜ਼ਿਕਰ ਅੰਮ੍ਰਿਤਪਾਲ ਦਾ ਹੀ ਕਰ ਰਹੇ ਹੋ ਵੀ ਅੰਮ੍ਰਿਤਪਾਲ ਦਾ ਨਾਮ ਹੈ?
ਹਾਂਜੀ, ਜਿਹੜੇ ਪੰਜ ਜਿਨ੍ਹਾਂ ਦੀ ਅਰੈਸਟ ਨਹੀਂ ਹੋਈ, ਉਹਨਾਂ ਦੇ ਵਿੱਚ ਅੰਮ੍ਰਿਤਪਾਲ ਵੀ ਇੱਕ ਹੈਗਾ ਹੈ। ਕਿਉਂਕਿ ਇਸ ਕੇਸ ਦੇ ਵਿੱਚ ਜਿਹੜਾ ਪਰਿਵਾਰ ਹੈ ਉਹ ਬੜਾ ਸਧਾਰਨ ਜ਼ਿਮੀਂਦਾਰ ਹੈ, ਗਰੀਬ ਪਰਿਵਾਰ ਹੈ। ਸੋ ਉਹਦੇ ਮਰਡਰ ਤੋਂ ਬਾਅਦ ਕੰਮ ਨਹੀਂ ਰੁਕਦਾ। ਫਿਰ ਥ੍ਰੈਟਸ ਆਉਂਦੀਆਂ ਨੇ ਕਿ ਸੁਖਪ੍ਰੀਤ ਜਿਹੜਾ ਉਹਦੇ ਚਾਚੇ ਦਾ ਬੇਟਾ ਹੈ ਤੇ ਛੋਟਾ ਬੱਚਾ ਨੌਂ ਦਸ ਸਾਲ ਦਾ ਹੈ, ਕਿ ਇਹ ਕੇਸ ਦੀ ਅ, ਪੈਰਵਾਈ ਬੰਦ।